ਕਿਸਾਨਾਂ ਨੂੰ ਜਿਹੜਾ ਹੈਗਾ ਉਹ ਐਮਐਸਪੀ ਤੇ ਜਿਹੜੀ ਹੈਗੀ ਆ ਤੇਲ ਬੀਜਾਂ ਦੀ ਜਿਹੜੀ ਹੈਗੀ ਆ ਉਹ ਖਰੀਦ ਉਹ ਉਹ ਨਹੀਂ ਕੀਤੀ ਜਾ ਰਹੀ, ਉਹਨਾਂ ਨੂੰ ਐਮਐਸਪੀ ਜਿਹੜਾ ਹੈਗਾ ਨਹੀਂ ਦਿੱਤਾ ਜਾ ਰਿਹਾ। ਤੋਂ ਘੱਟੋ ਘੱਟ ਜਦੋਂ ਵੀਹ ਬਿਲੀਅਨ ਡਾਲਰ ਦਾ ਬਾਹਰੋਂ ਮਤਲਬ ਖੁਰਾਕੀ ਤੇਲ ਤੇ ਖਾ ਮਤਲਬ ਦਾਲਾਂ ਮੰਗਾਈਆਂ ਜਾ ਰਹੀਆਂ ਨੇ, ਤਾਂ ਐਮਐਸਪੀ ਦੇ ਕੇ ਕਿਸਾਨਾਂ ਤੋਂ ਕਿਉਂ ਨਹੀਂ ਜਿਹੜਾ ਹੈਗਾ ਖਰੀਦਿਆ ਜਾ ਸਕਦਾ ਗਾ ਨਾ? ਕੇਂਦਰ ਸਰਕਾਰ ਨੇ ਕਹਿਤਾ ਉਹਦੀ ਇੰਟਰੋਡਕਸ਼ਨ ਦੇ ਵਿੱਚ ਹੀ ਕਿ ਐਗਰੀਕਲਚਰ ਜਿਹੜਾ ਸਟੇਟ ਸਬਜੈਕਟ ਆ, ਪਰ ਉਸੇ ਪੈਰੇ 'ਚ ਹੀ ਅਖੀਰ ਤੇ ਲਿਖਿਆ ਕਿ ਜਿਹੜੀ ਨੈਸ਼ਨਲ ਪਾਲਿਸੀ ਦੀ ਕੌਨਸੋਨੈਂਸ ਆ ਉਹਦੇ ਅਕੋਰਡਿੰਗ ਬਣਾਇਆ ਜਾਵੇ, ਵੀ ਹੈ ਸਟੇਟ ਸਬਜੈਕਟ ਪਰ ਅਸੀਂ ਜਿਵੇਂ ਬਣਾ ਕੇ ਦੇਤਾ ਐਵੇਂ ਬਣਾਓ, ਤਾਂ ਸਟੇਟ ਸਬਜੈਕਟ ਕਾਹਦਾ ਰਹਿ ਗਿਆ?
ਕੇਂਦਰ ਸਰਕਾਰ ਨਵੀਂ ਮੰਡੀਕਰਨ ਪਾਲਿਸੀ ਲੈ ਕੇ ਆਈ ਹੈ, ਜਿਸ ਦੇ ਖਦਸ਼ਿਆਂ ਨੂੰ ਲੈ ਕੇ ਅੱਜ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨਾਲ ਕਿਸਾਨ ਆਗੂਆਂ ਦੀ ਮੀਟਿੰਗ ਹੋਈ ਹੈ ਔਰ ਰਜਿੰਦਰਦੀਪ ਸਿੰਘ ਵਾਲਾ ਸਾਡੇ ਨਾਲ ਨੇ। ਰਜਿੰਦਰ ਜੀ, ਕੀ ਕੁਝ ਅੱਜ ਮੀਟਿੰਗ ਦੇ ਵਿੱਚ ਹੋਇਆ? ਕਿਹੜੇ ਖਦਸ਼ੇ ਤੁਸੀਂ ਰੱਖੇ ਅੱਜ ਖੇਤੀਬਾੜੀ ਮੰਤਰੀ ਸਾਹਮਣੇ?
ਇੱਕ ਤਾਂ ਬਾਈ ਜੀ ਉਹੀ ਜਿਹੜੇ ਤਿੰਨੋਂ ਖੇਤ ਇਹ ਯਾਨੀ ਕਿ ਡਰਾਫਟ ਤਿੰਨ ਇਨ ਇੱਕ ਆ ਹਨਾ, ਆਪਾਂ ਨੂੰ ਕਹਿੰਦੇ ਕਿ ਉਹ ਟ੍ਰਿਪਲ ਮਰਡਰ ਕਨਸਪੀਰੇਸੀ ਆ, ਕਿਸਾਨ ਦਾ, ਮਜ਼ਦੂਰ ਦਾ ਔਰ ਕੰਜ਼ਿਊਮਰ ਦਾ ਜਿਹੜਾ ਹੈਗਾ ਕਤਲ ਹੋਣਾ ਹੈਗਾ। ਇਹ ਤਿੰਨ ਇਨ ਇੱਕ ਕਰਤਾ ਔਰ ਇਹਦੇ ਵਿੱਚ ਬਹੁਤ ਸਾਰੇ ਕੇਂਦਰ ਸਰਕਾਰ ਨੇ ਵੱਡੇ ਵੱਡੇ ਜਿਹੜੇ ਝੂਠ ਆ ਬੋਲੇ ਆ। ਇਹਦੇ ਡਰਾਫਟ ਦੀ ਜਿਹੜੀ ਇੰਟਰੋਡਕਸ਼ਨ ਆ ਉਹਦੇ 'ਚ ਹੀ ਕਿਹਾ ਕਿ ਇੰਡੀਆ ਜਿਹੜਾ ਹੈਗਾ ਉਹ ਫੂਡ ਸਫੀਸ਼ੀਐਂਟ ਤਾਂ ਹੋਇਆ ਪਰ ਸਰਪਲਸ ਵੀ ਹੋ ਗਿਆ ਸੀ, ਪੰਜਾਹ ਪੁਆਇੰਟ ਦੋ ਬਿਲੀਅਨ ਡਾਲਰ ਦਾ ਜਿਹੜਾ ਹੈਗਾ ਐਗਰੀਕਲਚਰ ਜਿਹੜਾ ਐਕਸਪੋਰਟ ਹੈਗਾ ਉਹ ਕਰਦੇ ਆ, ਪਰ ਦੂਜੇ ਪਾਸੇ ਜਿਹੜਾ ਐਗਰੀਕਲਚਰ ਇੰਪੋਰਟ ਹੈਗਾ ਉਹ ਵੱਡੀ ਪੱਧਰ ਤੇ ਜਿਹੜਾ ਵਧ ਰਿਹਾ ਹੈਗਾ। ਦੋ ਹਜ਼ਾਰ ਚੌਵੀ ਦੇ ਵਿੱਚ ਹੀ ਪੰਦਰਾਂ ਬਿਲੀਅਨ ਡਾਲਰ ਦਾ ਜਿਹੜਾ ਸੀਗਾ ਉਹ ਖੁਰਾਕੀ ਤੇਲ ਉਹ ਬਾਹਰੋਂ ਆਇਆ, ਯਾਨੀ ਕਿ ਇੱਥੋਂ ਦੇ ਕਿਸਾਨਾਂ ਨੂੰ ਜਿਹੜਾ ਹੈਗਾ ਉਹ ਐਮਐਸਪੀ ਤੇ ਜਿਹੜੀ ਹੈਗੀ ਆ ਤੇਲ ਬੀਜਾਂ ਦੀ ਜਿਹੜੀ ਹੈਗੀ ਆ ਉਹ ਖਰੀਦ ਉਹ ਉਹ ਨਹੀਂ ਕੀਤੀ ਜਾ ਰਹੀ, ਉਹਨਾਂ ਨੂੰ ਐਮਐਸਪੀ ਜਿਹੜਾ ਹੈਗਾ ਨਹੀਂ ਦਿੱਤਾ ਜਾ ਰਿਹਾ। ਇਸੇ ਤਰ੍ਹਾਂ ਦਾਲਾਂ ਨੇ ਪੌਣੇ ਚਾਰ ਬਿਲੀਅਨ ਡਾਲਰ ਦੀ ਜਿਹੜੀ ਦਾਲ ਹੈਗੀ ਆ ਉਹ ਦੋ ਹਜ਼ਾਰ ਚੌਵੀ ਚ ਬਾਹਰੋਂ ਆਈ ਆ ਤੇ ਸਾਨੂੰ ਦਾਲਾਂ ਤੇ ਐਮਐਸਪੀ ਜਿਹੜਾ ਨਹੀਂ ਦਿੱਤਾ ਜਾ ਰਿਹਾ ਹੈਗਾ। ਤਾਂ ਘੱਟੋ ਘੱਟ ਜਦੋਂ ਵੀਹ ਬਿਲੀਅਨ ਡਾਲਰ ਦਾ ਬਾਹਰੋਂ ਮਤਲਬ ਖੁਰਾਕੀ ਤੇਲ ਤੇ ਖਾ ਮਤਲਬ ਦਾਲਾਂ ਮੰਗਾਈਆਂ ਜਾ ਰਹੀਆਂ ਨੇ, ਤਾਂ ਐਮਐਸਪੀ ਦੇ ਕੇ ਕਿਸਾਨਾਂ ਤੋਂ ਕਿਉਂ ਨਹੀਂ ਜਿਹੜਾ ਹੈਗਾ ਖਰੀਦਿਆ ਜਾ ਸਕਦਾ ਗਾ ਨਾ? ਤਾਂ ਜਿਹੜੀ ਇਹ ਪਹਿਲਾਂ ਤਾਂ ਇਹ ਉਹਦੇ ਜਿਹੜਾ ਹੈਗਾ ਉਹ ਝੂਠ ਹੈਗਾ। ਦੂਸਰਾ ਜਿਹੜਾ ਉਹਨਾਂ ਦਾ ਵਿਜ਼ਨ ਹੈਗਾ, ਵਿਜ਼ਨ ਇਹ ਹੈਗਾ ਕਿ ਮਲਟੀਪਲ ਮਾਰਕੀਟਸ ਜਿਹੜੀਆਂ ਪ੍ਰੋਵਾਈਡ ਕਰਾਉਣੀਆਂ। ਮਲਟੀਪਲ ਮਾਰਕੀਟ ਦਾ ਮਤਲਬ ਵੀ ਕੋਈ ਮਾਰਕੀਟ ਜਿਹੜੀ ਹੈਗੀ ਆ ਉਹ ਉਹ ਨਹੀਂ ਹੋਏਗੀ, ਹੈ ਨਾ। ਫਿਰ ਉਹ ਜਿਹੜਾ ਟ੍ਰਿਪਲ ਪੀ ਪਾਲਿਸੀ ਤਹਿਤ ਏਪੀਐਮਸੀ ਮਾਰਕੀਟ ਦੇ ਵਿੱਚ ਪ੍ਰਾਈਵੇਟ ਪਲੇਅਰ ਨੂੰ ਜਿਹੜਾ ਹੈਗਾ ਵਾੜਨਾ ਚਾਹੁੰਦੇ ਹੈਗੇ ਆ, ਔਰ ਜਿਹੜਾ ਹਾਂਜੀ ਹਾਂਜੀ ਔਰ ਸਾਡਾ ਫੂਡ ਪ੍ਰੋਸੈਸਿੰਗ ਦਾ ਕੰਮ ਜਿਹੜਾ ਹੈਗਾ ਉਹਨੂੰ ਦੇਣਾ ਚਾਹੁੰਦੇ ਆ।
ਜਿਹਦਾ ਪਹਿਲਾਂ ਵੀ ਤੁਸੀਂ ਵਿਰੋਧ ਕੀਤਾ ਸੀ।
ਉਹ ਕਹਿ ਰਹੇ ਆ ਕਿ ਐਗਰੀ ਜਿਹੜਾ ਆਰਗੇਨਾਈਜ਼ਡ ਸੈਕਟਰ ਦੇ ਵਿੱਚ ਜਿਹੜਾ ਫੂਡ ਪ੍ਰੋਸੈਸਿੰਗ ਦਾ ਕੰਮ ਹੈਗਾ ਉਹ ਵੱਡੇ ਪੱਧਰ ਤੇ ਇੰਪਲਾਇਮੈਂਟ ਜਿਹੜੀ ਹੈਗੀ ਆ ਉਹ ਜਨਰੇਟ ਕਰ ਰਿਹਾ ਹੈਗਾ, ਤੇ ਜੇ ਇੰਪਲਾਇਮੈਂਟ ਜਨਰੇਟ ਕਰ ਰਿਹਾ ਤਾਂ ਫਿਰ ਪ੍ਰਾਈਵੇਟ ਪਲੇਅਰ ਹੀ ਕਿਉਂ ਕਰੇ?
ਪ੍ਰਾਈਵੇਟ ਨੌਕਰੀਆਂ ਲੋਕਾਂ ਨੂੰ ਕਿੰਨਾ ਕੁ ਰੁਜ਼ਗਾਰ ਦਿੰਦੀਆਂ ਨੇ, ਕਿੰਨੇ ਕੁ ਪੈਸੇ ਮਿਲਦੇ, ਉਹ ਸਭ ਨੂੰ ਜਿਹੜਾ ਹੈਗਾ ਉਹ ਪਤਾ ਹੈਗਾ। ਤੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਕਿਸਾਨਾਂ ਦੇ ਖਿਲਾਫ ਨੇ, ਆਮ ਲੋਕਾਂ ਦੇ ਖਿਲਾਫ ਨੇ। ਤੇ ਇਹ ਕਹਿਣਾ ਕਿ ਫੂਡ ਸਰਪਲਸ ਹੋ ਗਿਆ, ਹੰਗਰ ਇੰਡੈਕਸ 'ਚ ਭਾਰਤ ਇੱਕ ਸੌ ਗਿਆਰ੍ਹਵੇਂ ਨੰਬਰ ਤੇ ਹੈਗੇ ਆ। ਸੱਠ ਪਰਸੈਂਟ ਪੇਂਡੂ ਆਬਾਦੀ ਆਬਾਦੀ ਪੂਰੀਆਂ ਕੈਲਰੀ ਜਿਹੜੀਆਂ ਨੇ ਉਹ ਨਹੀਂ ਲੈਂਦੀਗੀ। ਜੇ ਨਟਸ਼ੈਲ 'ਚ ਕਹਿਣਾ ਹੋਵੇ ਕਿ ਜੋ ਖੇਤੀ ਨੀਤੀ ਕਹਿੰਦੀ ਆ ਕਿ ਸੱਠ ਕਰੋੜ ਲੋਕ ਖੇਤੀ 'ਚ ਫਾਲਤੂ ਲੱਗੇ ਹੋਏ ਆ, ਇਹ ਉਹਨਾਂ ਨੂੰ ਕੱਢਣ ਦਾ ਮਾਮਲਾ ਹੈਗਾ। ਖੇਤੀ ਕਾਨੂੰਨ ਵੀ ਉਹਦੇ ਲਈ ਆਏ ਸੀ ਔਰ ਇਹ ਡਰਾਫਟ ਵੀ ਉਹਦੇ ਲਈ ਆਏ।
ਇਹ ਉਸੇ ਖੇਤੀ ਕਾਨੂੰਨਾਂ ਦਾ ਇੱਕ ਦੂਸਰਾ ਰੂਪ ਸਮਝਦੇ ਹੋ, ਜਾਂ ਅੱਜ ਕਿੰਨੇ ਨੁਕਤੇ ਦੇ ਕੇ ਆਏ, ਜਾਂ ਪੂਰੀ ਇਸ ਖਰੜੇ ਨੂੰ ਤੁਸੀਂ ਰਿਫਿਊਜ਼ ਕਰਕੇ ਆਏ?
ਅਸੀਂ ਚਾਹੁੰਦੇ ਹਾਂ ਕਿ ਇਹ ਖਰੜੇ ਨੂੰ ਮੁੱਢੋਂ ਸਿੱਢੋਂ ਜਿਹੜਾ ਹੈਗਾ ਉਹ ਰੱਦ ਕੀਤਾ ਜਾਵੇ। ਸਰਕਾਰ ਨੇ, ਕੇਂਦਰ ਸਰਕਾਰ ਨੇ ਕਹਿਤਾ ਉਹਦੀ ਇੰਟਰੋਡਕਸ਼ਨ ਦੇ ਵਿੱਚ ਹੀ ਕਿ ਐਗਰੀਕਲਚਰ ਜਿਹੜਾ ਸਟੇਟ ਸਬਜੈਕਟ ਆ, ਪਰ ਉਸੇ ਪੈਰੇ 'ਚ ਹੀ ਅਖੀਰ ਤੇ ਲਿਖਿਆ ਕਿ ਜਿਹੜੀ ਨੈਸ਼ਨਲ ਪਾਲਿਸੀ ਦੀ ਕੌਨਸੋਨੈਂਸ ਆ ਉਹਦੇ ਅਕੋਰਡਿੰਗ ਬਣਾਇਆ ਜਾਵੇ, ਵੀ ਹੈ ਸਟੇਟ ਸਬਜੈਕਟ ਪਰ ਅਸੀਂ ਜਿਵੇਂ ਬਣਾ ਕੇ ਦੇਤਾ ਐਵੇਂ ਬਣਾਓ, ਤਾਂ ਸਟੇਟ ਸਬਜੈਕਟ ਕਾਹਦਾ ਰਹਿ ਗਿਆ, ਹਨਾ? ਤੋ ਇਹ ਸਾਰਾ ਕੁਝ ਉਹਦੇ ਵਿੱਚ ਕਾਰਪੋਰੇਟ ਨੂੰ ਸਾਰਾ ਕੁਝ ਦੇਣ ਦੀ ਜਿਹੜੀ ਨੀਤੀ ਹੈਗੀ ਆ, ਉਹਦੇ ਮੁਤਾਬਕ ਹੀ ਨਵਾਂ ਖਰੜਾ ਜਿਹੜਾ ਹੈ।
ਖੁੱਡੀਆਂ ਸਾਹਿਬ, ਹੁਣ ਇਹ ਜਿਸ ਤਰੀਕੇ ਨਾਲ ਤਿੰਨ ਖੇਤੀ ਕਾਨੂੰਨਾਂ ਦੇ ਖਿਲਾਫ ਖਿਲਾਫ ਲੜਾਈ ਲੜੀ, ਉਹੋ ਜਿਹਾ ਮਾਹੌਲ ਤਿਆਰ ਕਰਨ ਦੀ ਹੁਣ ਲੜਾਈ ਅੱਗੇ।
ਬਿਲਕੁਲ, ਇਹ ਤਿੰਨ ਜਿਹੜੇ ਖੇਤੀ ਕਾਨੂੰਨ ਹੈ ਉਹੀ ਵਾਪਸ ਲਿਆਂਦੇ ਗਏ ਆ। ਇਹ ਉਹੀ ਖਰੜਾ ਵੀ ਉਹਨਾਂ ਦਾ, ਉਹਨੂੰ ਵਾਪਸ ਲਿਆਂਦਾ ਗਿਆ ਤੇ ਉਨੀ ਵੱਡੀ ਲੜਾਈ ਦੀ ਲੋੜ ਹੈ ਜਿੱਡੀ ਦੀ ਅੱਗੇ ਲ- ਲੋੜ ਸੀ।
ਕਿੰਨੇ ਨੁਕਤੇ ਅੱਜ ਦੱਸੇ ਗਏ ਜੀ ਜਿਹਨਾਂ ਉਹਨਾਂ ਵੱਲੋਂ ਜਿਹਨੇ ਪੁਆਇੰਟ ਰੱਖੇ ਗਏ ਇਸ ਆਪਣੇ ਖਰੜੇ ਦੇ ਵਿੱਚ, ਪੁਆਇੰਟ ਟੂ ਪੁਆਇੰਟ ਅੱਜ ਡਿਸਕਸ਼ਨ ਹੋਈ ਆ, ਪੁਆਇੰਟ ਟੂ ਪੁਆਇੰਟ ਦੱਸਿਆ ਗਿਆ ਜੀ?
ਪੁਆਇੰਟ ਨੌ ਵੱਧ ਇਹ ਹੈ ਵੀ ਟੋਟਲੀ ਉਹਨਾਂ ਨੇ ਆਪ ਹੀ ਮੰਨ ਲਿਆ। ਜੇ ਬਹਿਸ ਤਾਂ ਤਾਂ ਹੋਵੇ ਨਾ ਜੇ ਉਹ ਮੰਨਦੇ ਨਾ ਹੋਣ। ਉਹਨਾਂ ਨੇ ਤਾਂ ਆਪ ਕਿਹਾ ਵੀ ਇਹ ਗਲਤ ਹੈ, ਮਿਨਿਸਟਰ ਸਾਹਿਬ ਨੇ ਕਿਹਾ ਵੀ ਇਹ ਗਲਤ ਹੈ ਤੇ ਅਸੀਂ ਜ਼ੋਰ ਲਾਵਾਂਗੇ।
ਕੋਈ ਭਰੋਸਾ ਦਿੱਤਾ?
ਅ, ਉਹਨਾਂ ਨੇ ਭਰੋਸਾ ਦਿੱਤਾ ਹੈ ਵੀ ਮੈਂ ਹੋਰ ਵੀ ਗੱਲਬਾਤ ਕਰੂੰਗਾ ਤੇ ਅਸੈਂਬਲੀ 'ਚ ਲੈ ਕੇ ਜਾਊਂਗਾ ਇਹਨੂੰ ਤੇ ਪਾਸ ਕਰਾ ਕੇ ਤੇ ਅਸੀਂ ਇਹਦਾ ਵਿਰੋਧ ਕਰਾਂਗੇ।
ਰਿਫਿਊਜ਼ ਹੋਊਗਾ ਅਸੈਂਬਲੀ ਦੇ?
ਔਰ ਹਾਂ, ਮੈਨੂੰ ਰੱਦ ਕਰਾਂਗੇ ਵੀ ਇਹਨੂੰ।
ਸਹਿਮਤੀ ਜਤਾਈ, ਆਮ ਸਹਿਮਤੀ ਬਣੀ,
ਆਮ ਸਹਿਮਤੀ, ਆਮ ਸਹਿਮਤੀ ਸਾਡੀ ਸਾਰਿਆਂ ਦੀ ਸਹਿਮਤੀ ਸੀ, ਅਸੀਂ ਸਾਰੇ ਹੀ ਚਾਹੁੰਦੇ ਹਾਂ, ਮਿਨਿਸਟਰ ਸਾਹਿਬ ਆਪ ਵੀ ਚਾਹੁੰਦੇ ਸੀ ਇਹ ਗੱਲ। ਕੁਝ ਇੱਕ ਦੂਜੇ ਨਾਲ ਕੋਈ ਵਾਦ ਵਿਵਾਦ ਵਾਲੀ ਗੱਲ ਹੀ ਹੈ ਨਹੀਂ ਸੀ। ਜਾਂ ਤਾਂ ਹੋਵੇ ਨਾ ਵੀ ਉਹ ਇਹ ਮੰਨਦੇ ਹੋਣ ਵੀ ਇਹ ਠੀਕ ਹੈ, ਉਹਨਾਂ ਨੇ ਆਪ ਕਿਹਾ ਸਾਨੂੰ ਇਹ ਜਬਰੀ ਭੇਜਿਆ ਗਿਆ।
ਨੁਕਤੇ ਸਾਂਝੇ ਕੀਤੇ ਗਏ ਨੇ ਇਸ।
ਨੁਕਤੇ ਸਾਂਝੇ ਕੀਤੇ ਗਏ ਆ ਤੇ ਸਾਂਝੀ ਲੜਾਈ ਹੈ। ਅਸੀਂ ਤਾਂ ਇਹ ਸਮਝਦੇ ਪੰਜਾਬ ਗੌਰਮੈਂਟ ਨੂੰ ਵੀ ਲੜਨੀ ਚਾਹੀਦੀ ਹੈ, ਪੰਜਾਬ ਦੇ ਹਿੱਤਾਂ ਦੇ ਵਿਰੁੱਧ ਲੜਾਈ ਹੈ ਇਹ, ਸਾਰੇ ਪੰਜਾਬੀਆਂ ਦੀ ਲੜਾਈ ਹੈ ਫੇਰ ਤੇ ਸਾਰੇ ਪੰਜਾਬੀਆਂ ਨੂੰ ਹੀ ਲੜਨੀ ਚਾਹੀਦੀ।
ਤਾਂ ਨਵੀਂ ਮੰਡੀਕਰਨ ਪਾਲਿਸੀ ਜਿਸ ਦਾ ਅੱਜ ਕਿਸਾਨ ਆਗੂਆਂ ਦੇ ਨਾਲ ਮੀਟਿੰਗ ਸੀ ਔਰ ਨੁਕਤਿਆਂ ਤੇ ਸੁਝਾਅ ਮੰਗੇ ਗਏ ਸੀ, ਕਿਸਾਨ ਆਗੂ ਨੇ ਇਹ ਸਾਰੀ ਪਾਲਿਸੀ ਨੂੰ ਜਿਹੜਾ ਹੈਗਾ ਰਿਜੈਕਟ ਕੀਤਾ ਔਰ ਨੁਕਤਾ ਜਿਹੜਾ ਹੈਗਾ, ਜਿੰਨੇ ਵੀ ਨੁਕਤਿਆਂ ਤੇ ਗੱਲ ਹੋਈ, ਤਮਾਮ ਨੁਕਤਿਆਂ ਤੇ ਆਪਣਾ ਤਰਕ ਵੀ ਦਿੱਤਾ ਔਰ ਆਪਣੀ ਸਟੱਡੀ ਦੇ ਹਿਸਾਬ ਨਾਲ ਕੀ ਨੁਕਸਾਨ ਹੋ ਸਕਦਾ ਕਿਸਾਨਾਂ ਨੂੰ, ਮਾਰਕੀਟਿੰਗ ਨੂੰ ਕੀ ਨੁਕਸਾਨ ਹੋ ਸਕਦਾ, Punjab ਦੀ ਐਗਰੀਕਲਚਰ ਪਾਲਿਸੀ ਜਿਹੜੀ ਹੈਗੀ ਹੈ, ਦੇਸ਼ ਦਾ ਜਿਹੜਾ ਅੰਨ ਭੰਡਾਰਨ ਵਾਲਾ ਕਿਸਾਨ ਹੈਗਾ ਉਸ ਤੇ ਕੀ ਇਫੈਕਟ ਪੈ ਸਕਦਾ, ਰੁਜ਼ਗਾਰ ਜਿਹੜਾ ਹੈਗਾ ਖੇਤੀ ਦੇ ਵਿੱਚੋਂ ਕਿਵੇਂ ਖੋਹਿਆ ਜਾ ਰਿਹਾ, ਇਹ ਤਮਾਮ ਪਹਿਲੂਆਂ ਤੇ ਜਿਹੜੀ ਅੱਜ ਚਰਚਾ ਹੋਈ ਔਰ ਇੱਦਾਂ ਦੇ ਖਦਸ਼ੇ ਜਿਹੜਾ ਹੈਗਾ ਕਿਸਾਨ ਆਗੂਆਂ ਵੱਲੋਂ ਸਾਂਝੇ ਕੀਤੇ ਗਏ। ਕੈਮਰਾਮੈਨ ਅਮਨਪ੍ਰੀਤ ਨਾਲ ਰਮਨਦੀਪ, unmute ਟੀਵੀ, ਚੰਡੀਗੜ੍ਹ।